ਸੱਭ ਮਨੁੱਖ ਬਰਾਬਰ ਹਨ। ਸਤਿਗੁਰਾਂ ਨੇ ਇਸ ਗੱਲ ਉੱਤੇ ਬਹੁਤ ਜ਼ੋਰ ਦਿੱਤਾ ਹੈ ਕਿ ਸਾਰੇ ਮਨੁੱਖ ਪ੍ਰਭੂ ਦੀ ਸੰਤਾਨ ਹੋਣ ਕਰਕੇ ਆਪਸ ਵਿੱਚ ਭਰਾ-ਭਰਾ ਹਨ। ਮਨੁੱਖ ਜਾਤੀ ਨੂੰ ਦੇਸ਼, ਨਸਲ, ਰੰਗ, ਬੋਲੀ, ਉਪਜੀਵਿਕਾ ਲਈ ਅਪਣਾਏ ਕਿੱਤੇ ਅਨੁਸਾਰ ਵੰਡਿਆ ਨਹੀਂ ਜਾ ਸਕਦਾ। ਇਸੇ ਲਈ ਸਤਿਗੁਰਾਂ ਨੇ ਭਾਰਤੀ ਸਮਾਜ ਦੀ ਬ੍ਰਾਹਮਣੀ ਵਰਨ ਵੰਡ ਨੂੰ ਜ਼ੋਰਦਾਰ ਲਫ਼ਜ਼ਾਂ ਵਿੱਚ ਨਿੰਦਿਆ। ਨੀਚ ਕਹੇ ਜਾਂਦੇ ਸ਼ੂਦਰਾਂ ਨਾਲ ਸਾਂਝ ਪਾਈ। ਵਰਨਾਂ, ਜਾਤਾਂ, ਉਪਜਾਤਾਂ ਵਿੱਚ ਵੰਡੇ ਹੋਏ ਲੋਕਾਂ ਵਿੱਚੋਂ ਨਫ਼ਰਤ ਖ਼ਤਮ ਕਰਨ ਲਈ ਸਤਿਗੁਰਾਂ ਨੇ ਲੰਗਰ ਦੀ ਪ੍ਰਥਾ ਆਰੰਭ ਕੀਤੀ। ਮਗਰਲੇ ਗੁਰੂ ਸਾਹਿਬਾਨ ਨੇ ਸਰੋਵਰ ਵੀ ਇਸੇ ਲਈ ਬਣਾਏ ਸਨ ਕਿ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਇੱਕੋ ਹੀ ਤਲਾਅ ਵਿੱਚੋਂ ਨਹਾਉਣ, ਤਾਂ ਜੋ ਸਮਾਜ ਨੂੰ ਛੂਤ-ਛਾਤ ਅਤੇ ਊਚ-ਨੀਚ ਦੇ ਕੋਹੜਾਂ ਤੋਂ ਮੁਕਤ ਕੀਤਾ ਜਾ ਸਕੇ।